ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡੇ ਨਾਲ ਇੱਕ ਰਿਸ਼ਤਿਆਂ ਦੇ ਪੱਖ ਤੋਂ ਗੱਲ ਕਰਨ ਲੱਗਾ। ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਹੁਣ ਦੀ ਪੀੜ੍ਹੀ ਨੂੰ ਨਹੀਂ ਪਤਾ, ਕਹਿੰਦੇ ਹੁੰਦੇ ਸੀ, ਧੀ ਜੰਮੀ ਧੀ ਜੰਮੀ ਭੈਣ ਛੁੱਟੀ, ਭੂਆ ਕੀਹਦੇ ਯਾਦ। ਧੀ ਜੰਮੀ ਭੈਣ ਛੁੱਟੀ ਤੇ ਭੂਆ ਕੀਹਦੇ ਯਾਦ। ਦੋਸਤੋ, ਇਹ ਕਹਾਵਤ ਹੁੰਦੀ ਸੀ ਪੁਰਾਣੀ, ਸਾਡੀਆਂ ਦਾਦੀਆਂ ਪੜਦਾਦੀਆਂ ਜਦੋਂ ਗੱਲਾਂ ਕਰਦੀਆਂ ਹੁੰਦੀਆਂ ਸੀ ਨਾ, ਅਸੀਂ ਨਿੱਕੇ ਨਿੱਕੇ ਉਹਨਾਂ ਦੇ ਕੋਲ ਖੇਡਦੇ ਹੁੰਦੇ ਹਾਂ, ਸੁਣਦੇ ਹੁੰਦੇ ਹਾਂ। ਉਹ ਇਹੋ ਜਿਹੀਆਂ ਗੱਲਾਂ ਕਰਦੀਆਂ ਹੁੰਦੀਆਂ ਸੀ। ਉਹ ਤਾਂ ਕਰਦੀਆਂ ਹੁੰਦੀਆਂ ਸੀ ਵੀ ਜਦੋਂ ਉਹ ਆਪਣੇ ਪੇਕੇ ਜਨਾਨੀਆਂ ਜਾਂਦੀਆਂ ਵਾ ਅਤੇ ਭਰਾ ਅਤੇ ਅਗਾਂਹ ਭਤੀਜੇ ਜਿਹੜੇ ਹੁੰਦੇ ਆ, ਭਰਾ ਤਾਂ ਸਮਝਦੇ ਆ ਵੀ ਸਾਡੀਆਂ ਭੈਣਾਂ, ਅਤੇ ਜੋ ਭਤੀਜੇ ਹੋ ਜਾਂਦੇ ਉਹ ਫਿਰ ਭੂਆ ਨੂੰ ਘੱਟ ਸਮਝਦੇ ਆ। ਅਤੇ ਜਦੋਂ ਧੀਆਂ ਹੋ ਜਾਂਦੀਆਂ ਤਾਂ ਫਿਰ ਭੂਆ ਭੈਣਾਂ ਨੂੰ ਵੀ ਥੋੜ੍ਹਾ ਜਿਹਾ ਰਿਸ਼ਤਾ ਜਿਹੜਾ ਉਹ ਫਰਕ ਪੈ ਜਾਂਦਾ ਵਾ। ਇਹ ਕਰਕੇ ਮੈਂ ਤੁਹਾਨੂੰ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ ਕਿ ਦੋਸਤੋ, ਭੈਣ ਆਪਣੇ ਥਾਂ ਹੁੰਦੀ ਆ, ਧੀ ਆਪਣੇ ਥਾਂ ਹੁੰਦੀ ਆ ਅਤੇ ਭੂਆ ਆਪਣੇ ਥਾਂ ਹੁੰਦੀ, ਮਾਸੀਆਂ ਆਪਣੇ ਥਾਂ ਹੁੰਦੀਆਂ। ਹਰ ਰਿਸ਼ਤੇ ਦੀ ਹਰ ਰਿਸ਼ਤੇ ਦੀ ਕੋਈ ਨਾ ਕੋਈ ਮਹੱਤਤਾ ਹੁੰਦੀ ਆ। ਹਰ ਰਿਸ਼ਤਾ ਨਾ ਜਿਹੜਾ, ਹਰ ਰਿਸ਼ਤੇ ਦੀ ਕੋਈ ਨਾ ਕੋਈ ਕੀਮਤ ਹੁੰਦੀ ਆ, ਬਿਨਾਂ ਕੀਮਤ ਤੋਂ ਕੋਈ ਰਿਸ਼ਤਾ ਨਹੀਂ ਹੁੰਦਾ। ਅਤੇ ਮੇਰੇ ਦੋਸਤੋ, ਮੈਂ ਇਹ ਚਾਹੁੰਦਾ ਵਾਂ, ਇਹ ਤੁਹਾਨੂੰ ਕਹਿਣਾ ਚਾਹੁੰਦਾ ਵੀ ਹਰ ਇੱਕ ਬੰਦੇ ਨੂੰ ਚਾਹੀਦਾ ਕਿ ਆਪਣਾ ਹਰ ਰਿਸ਼ਤਾ ਕਾਇਮ ਰੱਖਿਆ ਜਾਵੇ, ਹਰ ਰਿਸ਼ਤਾ। ਚਲੋ, ਕਈ ਵਾਰੀ ਇੱਦਾਂ ਵੀ ਹੁੰਦਾ ਵਾ ਕਿ ਪੈਸੇ ਦੇ ਲੈਣ ਦੇਣ ਤੋਂ ਜਾਂ ਕਿਸੇ ਜ਼ਮੀਨ ਦੀ ਵੰਡ ਤੋਂ ਜਾਂ ਕਿਸੇ ਘਰ ਦੀ ਵੰਡ ਤੋਂ ਕੋਈ ਭੈਣ ਭਰਾ ਬੇਈਮਾਨ ਹੋ ਜੇ, ਉੱਥੇ ਫਿਰ ਆ ਕੇ ਜਿਹੜਾ ਰਿਸ਼ਤਾ ਸਾਡਾ ਟੁੱਟ ਜਾਂਦਾ, ਰਿਸ਼ਤਾ ਫਿੱਕਾ ਪੈ ਜਾਂਦਾ। ਅਤੇ ਇਸ ਕਰਕੇ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਰਿਸ਼ਤਾ ਨਾ ਰੱਬ ਨੇ ਬਣਾ ਤਾ ਰਿਸ਼ਤਾ ਆਪਣਾ ਇੱਕ ਵਾਰੀ, ਉਹਨੂੰ ਤੋੜੋ ਨਾ, ਉਹਨੂੰ ਜ਼ਰੂਰ ਨਿਭਾਓ, ਭਾਵੇਂ ਸੌ ਪਰਸੈਂਟ ਆ, ਅੱਸੀ ਪਰਸੈਂਟ ਕਰ ਦਿਓ, ਸੱਠ ਪਰਸੈਂਟ ਕਰ ਦਿਓ, ਵੀਹ ਪਰਸੈਂਟ ਕਰ ਦਿਓ, ਪਰ ਰਿਸ਼ਤਾ ਕਦੀ ਖਤਮ ਨਾ ਕਰੋ। ਸਿਆਣੇ ਕਹਿੰਦੇ ਹੁੰਦੇ ਵੀ ਜਿਹੜੀ ਜ਼ਮੀਨ ਹੁੰਦੀ ਆ, ਉਹ ਜ਼ਮੀਨਾਂ ਵਗਦਿਆਂ ਦੀਆਂ ਅਤੇ ਰਿਸ਼ਤੇਦਾਰੀਆਂ ਮਿਲਦਿਆਂ ਦੀਆਂ। ਜੇ ਤੁਸੀਂ ਮਿਲੀ ਜਾਂਦੇ, ਜਿੰਨੀ ਮਰਜ਼ੀ ਦੂਰ ਦੀ ਰਿਸ਼ਤੇਦਾਰੀ ਆ ਨਾ, ਉਹ ਤੁਹਾਨੂੰ ਸਕਿਆਂ ਨਾਲੋਂ ਵੱਧ ਨਜ਼ਰ ਆਉਣਗੇ।
ਤੇ ਜੇ ਤੁਸੀਂ ਨਹੀਂ ਮਿਲਦੇ ਤਾਂ ਉਹ ਤੁਹਾਨੂੰ ਸਭ ਤੋਂ ਜਿਹੜੇ ਨਜ਼ਦੀਕੀ ਰਿਸ਼ਤੇ, ਨੇੜੇ ਦਾ ਰਿਸ਼ਤੇਦਾਰ ਹੈ ਨਾ, ਉਹ ਵੀ ਤੁਹਾਨੂੰ ਬਹੁਤ ਦੂਰ ਦਾ ਲੱਗੂਗਾ, ਕਿਉਂਕਿ ਤੁਸੀਂ ਉਹਦੇ ਕੋਲ ਕਦੀ ਗਏ ਨਹੀਂ, ਆਏ ਨਹੀਂ, ਤੁਹਾਡਾ ਪ੍ਰੇਮ ਨਹੀਂ, ਪਿਆਰ ਨਹੀਂ। ਅਤੇ ਜਿਹੜੇ ਦੂਰ ਦੇ ਰਿਸ਼ਤੇਦਾਰ, ਉਹਨਾਂ ਦੇ ਕੋਲ ਤੁਸੀਂ ਜਾਂਦੇ ਜੇ, ਆਉਂਦੇ ਜੇ, ਮਿਲਦੇ ਜੇ, ਹੱਥ ਹੱਸਦੇ ਖੇਡਦੇ, ਵਿਆਹ ਸ਼ਾਦੀ ਜਾਂਦੇ ਆਉਂਦੇ, ਅਤੇ ਉਹ ਤੁਹਾਨੂੰ ਬਹੁਤ ਪਿਆਰੇ ਲੱਗਦੇ। ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਆ ਕਿ ਰਿਸ਼ਤਾ ਕਦੀ ਵੀ ਖਤਮ ਨਾ ਕਰੋ, ਕਦੀ ਵੀ ਖਤਮ ਨਾ ਕਰੋ।